ਛੱਡ ਦਿੱਤਾ ਨੀ ਯਾਰੀ ਹੋਰ ਕਿਸੇ ਨਾਲ ਲਾਉਣੀ ਨੀ, ਤੇਰੀ ਯਾਦ ਸਹਾਰੇ ਨਹੀਂ ਜੀਣਾ, ਹਾਏ ਜ਼ਿੰਦਗੀ ਬੋਤਲ ਨਾਲ ਲੰਘਾਉਣੀ ਨੀ। ਹਾਏ ਗਲੀਆਂ ਦੇ ਵਿੱਚ ਰੁਲ ਜੂੰਗਾ ਤੈਨੂੰ ਪੈਣੇ ਮੇਰੇ ਭੁਲੇਖੇ ਨੀ। ਤੇਰੀ ਰਾਤ ਗੁਜ਼ਰਨੀ ਮੰਜਿਆਂ ਤੇ, ਯਾਰ ਡਿੱਗਿਆ ਹੂ ਫਿਰ ਠੇਕੇ ਨੀ। ਕੀ ਪਤਾ ਮਾੜੀ ਕਿਸਮਤ ਦਾ ਕਿੱਥੇ ਮਾੜੀ ਇਹ ਹੋ ਜਾਵੇ, ਸਭ ਤੇਰੇ ਲਈ ਹਾਏ ਹੱਸਣ ਨੀ ਜੇ ਸਾਡੇ ਲਈ ਕੋਈ ਰੋ ਜਾਵੇ। ਅੱਜ ਤੋਂ ਸਾਹ ਵੀ ਮੇਰੇ ਤੇਰੇ ਨੇ, ਆ ਜ਼ਿੰਦਗੀ ਲਾਤੀ ਤੇਰੇ ਲੇਖੇ ਨੀ। ਤੇਰੀ ਰਾਤ ਗੁਜ਼ਰਨੀ ਮੰਜਿਆਂ ਤੇ, ਯਾਰ ਡਿੱਗਿਆ ਹੂ ਫਿਰ ਠੇਕੇ ਨੀ। ਹਾਏ ਇੰਨਾ ਵੀ ਨਾ ਮਾੜਾ ਸਮਝੀ ਸਾਹੋਕੇ ਵਾਲੇ ਨੂੰ, ਜਿੰਨਾ ਤੈਨੂੰ ਪਿਆਰ ਦਿੱਤਾ ਹਾਏ ਸਾਂਭਲੀ ਕਿਸਮਤ ਵਾਲੇ ਨੂੰ। ਮਰ ਮੁਰ ਗਏ ਸੁਪਨੇ ਵਿੱਚ ਚੇਤੇ ਆ ਜਾਂਗੇ ਨੀ, ਮਰ ਮੁਰ ਗਏ ਸੁਪਨੇ ਵਿੱਚ ਚੇਤੇ ਆ ਜਾਂਗੇ, ਪਰ ਸਾਡੇ ਨਾ ਕੱਢੀ ਤੂੰ ਭੁਲੇਖੇ ਨੀ। ਤੇਰੀ ਰਾਤ ਗੁਜ਼ਰਨੀ ਮੰਜਿਆਂ ਤੇ, ਯਾਰ ਡਿੱਗਿਆ ਹੂ ਫਿਰ ਠੇਕੇ ਨੀ ਹੋ।